ਲਓ ਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਤੇ ਹਰ ਰੋਜ਼ ਦੀ ਤਰ੍ਹਾਂ ਹੀ ਆਪਾਂ ਪਹੁੰਚ ਗਏ ਹਾਂ ਜੀ ਕੋਟਕਪੂਰਾ ਮੰਡੀ ਦੇ ਵਿੱਚ। ਤੇ ਅੱਜ ਦਿਨ ਜਿਹੜਾ ਜੀ ਸੋਹਣਾ ਲੱਗਿਆ, ਸਵੇਰ ਦੇ ਜਿਹੜੇ 11 ਵੱਜ ਗਏ ਜੀ। ਸਵੇਰੇ ਤਾਂ ਬੱਦਲਵਾਈ ਸੀਗੀ ਤੇ ਹੁਣ ਜਿਹੜਾ ਟਾਈਮ ਦੇਖੋ ਜੀ 11 ਵੱਜ ਗਿਆ। ਬੱਦਲਵਾਈ ਜ਼ਰੂਰ ਹੈਗੀ ਹੈ, ਲੇਕਿਨ ਕੰਮ ਜਿਹੜਾ ਚੱਲ ਪਿਆ ਜੀ, ਧੁੱਪ ਲੱਗ ਚੁੱਕੀ ਥੋੜੀ ਜਿਹੀ। ਦੇਖੋ ਝੋਨਾ ਜਿਹੜਾ ਖਿਲਾਰਨਾ ਸ਼ੁਰੂ ਹੋ ਗਿਆ ਤੇ ਬਾਸਮਤੀ ਨੂੰ ਜਿਹੜਾ ਪੱਖਾ ਲੱਗੀ ਜਾਂਦਾ। ਤੇ ਬਸ 2-4 ਮਿੰਟ ਦੇ ਵਿੱਚ ਜਿਹੜੀ ਬੋਲੀ ਸ਼ੁਰੂ ਹੋਊਗੀ ਤੇ ਆਪਾਂ ਤੁਹਾਨੂੰ ਦਿਖਾਉਣੇ ਅੱਜ ਕੋਟਕਪੂਰਾ ਮੰਡੀ ਦੇ ਰੇਟ। ਤੇ ਵੀਡੀਓ ਨਾਲ ਜੁੜੇ ਰਿਹਾ ਕਰੋ ਜੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ ਤੇ ਜੀ। ਤੇ ਵੀਡੀਓ ਨਾਲ ਜੁੜੋ ਜੀ ਤੇ ਆਪਾਂ ਕਰਦੇ ਹਾਂ ਤੁਹਾਨੂੰ ਦਿਖਾਉਣੇ ਬੋਲੀ ਕੋਟਕਪੂਰਾ ਮੰਡੀ। ਤਰੀਕ ਅੱਜ ਹੈਗੀ ਜੀ 7 ਸਤੰਬਰ 2025 ਤੇ ਜਗ੍ਹਾ ਹੈਗੀ ਜੀ ਕੋਟਕਪੂਰਾ ਮੰਡੀ। ਲਓ ਜੀ, ਬੋਲੀ ਜਿਹੜੀ ਸ਼ੁਰੂ ਹੋ ਚੁੱਕੀ ਹੈ, ਦਿਖਾਉਣੇ ਤੁਹਾਨੂੰ ਅੱਜ ਦੇ ਰੇਟ ਕੋਟਕਪੂਰਾ ਮੰਡੀ।
60 60 60 60 60 60 60 60 ਰੁਪਏ, 70 75 75 75 75 75 75 775 75 75 75 80 80 ਕੇਸ 80 80 85 85 90 90 90 3000 3000 3000।
ਲਓ ਜੀ, ਇਹ ਵਾਲੀ ਕੁਆਲਿਟੀ 1509, 3000 ਤੇ ਬੋਲੀ ਪਹੁੰਚ ਗਈ ਹੈ, 3005।
5 5 3 5 5 5 10 10 10 10 10 10 10 10 10 ਰੁਪਏ, 10 10 10 ਰੁਪਏ, 10 15 15 20 25 30 35 35 40 40 40 40 3040 40 40 40 ਤੋਂ ਬੋਲਦਾ ਤੇ 3040 ਰੁਪਏ ਸਰਪੰਚ ਸਾਹਿਬ।
ਲਓ ਜੀ,
3040 ਰੁਪਏ ਲਿਖੋ ਜੀ।
ਲਓ ਜੀ, ਪਹਿਲੀ ਢੇਰ ਲੱਗੀ 3000 ਤੇ 40 ਰੁਪਏ ਲੱਗੀ ਜੀ ਕੋਟਕਪੂਰਾ ਮੰਡੀ ਦੇ ਵਿੱਚ 7 ਅਕਤੂਬਰ ਤੇ ਟਾਈਮ ਜਿਹੜਾ ਜੀ 11 ਵੱਜ ਗਿਆ ਤੇ 1509 ਜੀ, 3040 ਰੁਪਏ। ਲਓ ਜੀ, ਬਾਕੀ ਜਿਹੜਾ ਮੀਂਹ ਪੈਣ ਦੇ ਕਾਰਨ ਕੱਲ ਦਿੱਕਤ ਆਈ ਆ। ਦੇਖੋ ਸਾਹਮਣੇ ਜਿਹੜੇ ਝੋਨਾ ਇਹਨੂੰ ਢਕਿਆ ਹੋਇਆ, ਬਾਸਮਤੀ ਜਿਹੜੀ ਭਰਾਈ ਹੋਈ ਆ ਉਹ ਢਕੀ ਹੋਈ ਹੈ। ਤੇ ਆ ਦੇਖੋ ਜ਼ਿਮੀਂਦਾਰ ਦੁਆਰਾ ਜਿਹੜਾ ਘਰੇ ਵਾਪਸ ਝੋਨਾ ਭਰ ਕੇ ਲੈ ਕੇ ਜਾ ਰਹੇ ਆ। ਦੇਖੋ ਜੀ ਸਾਹਮਣੇ ਲੱਗੇ ਹੋਏ ਬੰਦੇ ਆਪਣੇ ਤੇ ਝੋਨਾ ਦੇਖੋ ਸਾਰਾ ਗਿੱਲਾ ਹੋ ਚੁੱਕਿਆ ਜੀ ਮੀਂਹ ਦੇ ਕਾਰਨ। ਆ ਦੇਖੋ ਆਹ ਚੀਜ਼ ਬਣ ਗਈ ਹੈ, ਪੂਰਾ ਗਿੱਲਾ ਹੋ ਗਿਆ ਝੋਨਾ। ਤਾਂ ਬਾਕੀ ਬੰਦੇ ਜਿਹੜੇ ਕਹੇ ਕੋਈ ਮੰਗਾ ਕੇ ਜਿਹੜਾ ਇਹਦਾ ਮੋਇਸਚਰ ਜਿਹੜਾ ਸਹੀ ਕਰ ਰਹੇ ਆ। ਤੇ ਮੰਡੀ ਦੇ ਵਿੱਚ ਆ ਦੇਖੋ ਪਾਣੀ ਵੀ ਖੜਾ ਤੇ ਬਾਕੀ ਜਿਹੜੀ ਭਰਾਈ ਹੋਈ ਝੋਨੇ ਦੀ ਉਹਦੀਆਂ ਟਾਂਗਾਂ ਜਿਹੜੀਆਂ ਮੁੜ ਚੁੱਕੀਆਂ। ਇੱਧਰ ਦੇਖੋ ਜੀ ਪੂਰਾ ਮੰਡੀ ਫੁੱਲ ਹੋ ਚੁੱਕੀ ਆ, ਲੇਕਿਨ ਇਹ ਕੱਲ ਮੀਂਹ ਦੇ ਕਾਰਨ ਦਿੱਕਤ ਆਈ ਆ, ਉਹਦੇ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ।
ਜ਼ਿਮੀਂਦਾਰਾਂ ਦਾ ਵੀ ਬਾਈ ਬਹੁਤ ਨੁਕਸਾਨ ਹੋਇਆ ਤੇ ਹੁਣ ਤਿੰਨ ਤਿੰਨ ਚਾਰ ਚਾਰ ਦਿਨ ਇੱਥੇ ਲੋਕਾਂ ਨੂੰ ਬਹਿਣਾ ਪੈਣਾ ਝੋਨੇ ਵਾਸਤੇ ਜੀ। ਤੇ ਆਪਾਂ ਪਹੁੰਚ ਗਏ ਜੀ ਦੂਸਰੀ ਢੇਰੀ ਤੇ। ਪਹਿਲੀ ਢੇਰੀ ਲੱਗੀ ਜਿਹੜੀ 1509 ਲੱਗੀ ਹੈ ਜੀ, 3040 ਰੁਪਏ। ਤੇ ਹੁਣ ਆਪਾਂ ਦੂਸਰੀ ਢੇਰੀ ਤੇ ਪਹੁੰਚ ਗਏ ਆ, ਉੱਥੇ ਤੁਹਾਨੂੰ ਦਿਖਾਉਣੇ ਕੀ ਰੇਟ ਲੱਗਦੀ ਆ। 1509 18 ਜਿਹੜੀ 1847 ਹੈ ਜੀ, ਉਹਦਾ ਹਜੇ ਦੇਖਦੇ ਹਾਂ, ਕੋਈ ਢੇਰੀ ਆਈ ਹੋਈ ਤਾਂ ਤੁਹਾਨੂੰ ਜ਼ਰੂਰ ਰੇਟ ਦੱਸਾਂਗੇ।
2500 ਜੀ, ਪੱਖੇ ਲੱਗਣੇ 2500, 2500 ਜੀ,
ਲਓ ਜੀ, ਪੱਖਾ ਹਜੇ ਲੱਗਣਾ, ਢੇਰੀ ਜਿਹੜੀ ਹਜੇ ਟਰਾਲੀ ਦੇ ਵਿੱਚੋਂ ਖਾਲੀ ਕਰ ਰਹੇ ਆ, ਡਬਲ ਪੱਖਾ ਲੱਗਣਾ ਇਹਨੂੰ ਹਜੇ।
2500 ਜੀ, 2500 ਜੀ, 2500, 2500 ਜੀ, 2500, 2500 ਜੀ, 2500, 2500, 2500 ਜੀ, 2500।
ਇਹ ਦੂਜੀ ਲੱਗਦੀ ਆ।
ਅੱਜ 2500 ਜੀ, 2500।
ਇਹ ਵਾਲੀ ਕੁਆਲਿਟੀ ਆ ਦੇਖੋ ਜੀ।
5 ਰੁਪਏ ਕਰੀ ਯਾਰ, 5 5 5 5 5 ਰੁਪਏ, 5 5 5 5 5 5 10 10 10 10 10, ਦੋ ਪੱਖੇ ਲੱਗਣੇ, 10 10 10 10 10 10 10 10 10 10।
ਇਹ 1847 ਹੈ ਜੀ।
15 15 15 15, ਦੋਵੇਂ ਪੱਖੇ ਲੱਗਣੇ, 15 15 ਜੀ, 15 15 15 15 20 20 20 20 20 20 20 20 20, 2520, 20 20 ਰੁਪਏ, 20 ਰੁਪਏ, 20 ਰੁਪਏ, 20 ਰੁਪਏ, 20 ਰੁਪਏ, 20, 2520, ਦੋਵੇਂ ਪੱਖੇ ਲੱਗਣੇ, 2520, 20 20 20 20 20 20, 25 25 25 25 25, 30 35 40 45 50 55 60 60 65, 2600 2600 2600 2600 2600 2600 2600, ਮਾਲ ਖੜਾ ਹੈ, 2600 2600, ਮਾਲ ਦੋਵੇਂ ਪੱਖੇ ਲੱਗਣੇ, 2600 2600, ਪੱਖੇ ਲੱਗਣੇ ਦੋਵੇਂ, 2600 2600 2600 2600 2600 2600, ਪੱਖੇ ਲੱਗਣੇ ਦੋਵੇਂ, 2600 2600 ਜੀ, 2600 2600 ਜੀ, 2600 2600, ਹਰੀ ਕਰੀਏ, 2600 2600 2600 2600, ਹਾਂਜੀ, 2600 ਕੋ ਬੋਲਦਾ ਹੈ? ਕਿਉਂ ਜੀ? 2600 ਮੁਕੇਸ਼ ਆਪਣਾ ਕਟਾਰੀ
ਇੱਧਰ ਆਓ ਜੀ, ਇੱਧਰ ਜੀ। ਲਓ 1847 ਦਾ ਰੇਟ ਲੱਗੇ, 2600 ਰੁਪਇਆ ਲੱਗੇ ਜੀ।
ਟਿੱਪੂ 2600, ਦੋਵੇਂ ਪੱਖੇ ਲੱਗਣੇ ਆ ਹੈ।
ਇਹ ਦੇਖੋ ਜੀ, ਇਹ ਬੜੀ ਕੁਆਲਿਟੀ ਆ।
100, 2400, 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 5, 5, 5, 5, 5, 5।
5 ਗੋਲੀ ਕਿੰਨੇ ਸੌ ਪੰਜ ਹੋ ਗਏ?
2405 ਹੀ ਹੈ। 10, 10, 10, 10, 10, 10, 10,
ਦੂਰ ਨਹੀਂ ਜਾਣੀਗੀ, ਕੋਈ ਹੋਰ ਨਾ ਪੁੱਛ।
10, 10,
ਬਾਹਲੀ ਦੂਰ ਨਹੀਂ ਜਾ ਸਕਦੀ।
10, 10,
ਜਾਣੀ
15, 15, 15, 15, 15, 15, 15, ਆਗੋਗੇ 15, 2420,
ਨਹਿਰਾਂ ਨੂੰ ਲੱਗਿਆ ਨਾ। 2500 ਕਰਕੇ ਪਹਿਲਾਂ
2500, 2500, 50, 50, 2600, 2600, 2600, 2600, 2600, 2600, 2600, 5, 5, 5, 5,
ਇਹ 2550 ਅਰੇ 2600 ਕਰਕੇ ਬਾਹਰ। ਪੰਜ ਕਰ। ਲੱਗੇ ਭਾਅ ਲੱਗਾ ਭਾਅ ਲੱਗਾ ਮੀਂਹ ਤੋਂ ਪਹਿਲਾਂ ਸੀ ਨਾ।
ਉਹਨਾਂ ਨੇ ਕੱਲ੍ਹ ਹੀ ਲੱਗਾ।
ਲੱਗਾ ਬੋਲਦੇ ਯਾਰ ਬਾਊ।
10, 10, 50, 50,
ਉਹ ਕੋਈ ਲੱਗ ਜੂ, ਕੁਛ ਨਹੀਂ।
50, 50, 50, ਹੋਰ ਖੁਲਵਾ ਦਾਂਗੇ ਨਾ।
ਉਹ ਮਾੜਾ ਮੋਟਾ ਕੋਲ ਖੁਲਵਾ ਲਾਂਗੇ ਢੇਰ।
50, 50, 50, 50, 50, 50।
ਬੰਦਾ ਛੱਡ ਕੇ ਮੈਂ ਢੇਰੀ ਖੜਾ ਆ।
ਖੁੱਲ ਜਾਣੀ।
ਆ ਤੇਰੀ ਕੋਲ ਬੱਬੂ ਢੇਰੀ ਪੱਟ।
50, 50, 50, 50, 50, 50, ਖੋਲ ਵੀ ਉੱਧਰ ਵੀ।
ਹਾਂ, ਡਰ ਗਏ ਨੇ। ਹਾਂ, ਕੋਈ ਨਹੀਂ ਆਇਆ।
ਇਹਦੀ ਕੀ ਹੈ?
50, 50।
ਬਸ ਯਹੀ ਅੰਕਲ
ਉਹ ਨਹੀਂ ਹੈਗਾ, ਉਹ ਨਹੀਂ, ਉਹ ਨਹੀਂ, ਕੋਈ ਉਹ ਰਹਿਣ ਦੋ, ਜਾਂ ਨਿਕਲਿਆ ਰਹਿਣ ਦੋ।
55, 55, 55,
ਉਹ ਮਾੜਾ ਮੋਟਾ ਪੱਕਦਾ ਆ ਜਾਂਦਾ।
65, 70, 75, 80,
ਪੱਖਾ ਲੱਗਾ ਨਾ, ਪੱਖਾ ਲਾਣਾ ਦੇ ਥੱਲੇ।
ਪੜਦੇ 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 ਯਾਰ।
ਪੱਖਾ ਲੱਗੂਗਾ ਨਾ ਥੱਲਾ ਤਾਂ ਛੱਡ ਦਾਂਗੇ।
80, 80, 80, 80।
ਛੱਡ ਦਾਂਗੇ ਆਪਾਂ, ਕੋਈ ਨਹੀਂ ਉਹਨੂੰ।
80, 80 ਆਗੋਗੇ 80,
ਛੱਡ ਦਾਂਗੇ।
ਥੱਲਾ ਛੱਡ ਦਾਂਗੇ, ਕੋਈ ਥੱਲਾ ਛੱਡ ਦਾਂਗੇ।
2700, 2700, 2700।
ਥੱਲਾ ਛੱਡ ਦਾਂਗੇ, ਤੇਰੀ ਦਿਖਾਵਾਂਗੇ, ਤੇਰੀ ਥੱਲਾ ਛੱਡ ਦਾਂਗੇ, ਕੋਈ ਚੱਕਰ ਨਹੀਂ ਯਾਰ।
5, 5, ਆ ਵੀ 2700 ਮਾਂਜੀ ਵਾਲੇ।
ਤੇਰੀਆਂ ਖੋਲ ਕਰਦੀ ਵਾਲੀ ਗੱਲ।
ਵੀ ਨਹੀਂ ਜਾਈਏ।
5, 5, 5,
ਆ ਜੱਟ ਗੇੜੇ ਮਾਰ ਕੇ ਫਿਰਾਂਗੇ, ਸੌ ਕੱਢੀ ਦਿੱਲੀ ਆ ਗਏ।
ਆ ਵੀ ਟਿੱਪੂ ਨੇੜੇ ਵਾਲਿਆ।
ਕੱਲ ਤੋਂ ਪੰਜ ਵੱਧ ਗਏ।
ਕੋਈ ਨਾ, ਪੰਜ ਬੜਾ ਵੀ ਹੈ, ਕੱਲ ਬੋਲੀ ਵੀ ਹੋਈ ਸੀ।
ਥੱਲਾ ਛੱਡਣਾ, ਥੱਲਾ ਛੱਡਣਾ ਨਹੀਂ ਰਹਿ ਕਰੀ ਅੱਧੀ ਢੇਰੀ ਜਾਣੀ ਹੈ,
5, 5, 5 ਰੁਪਏ, 5 ਆ ਟਿੱਪੂ, 5, 5, ਮਰਜ਼ੀ ਤੇਰੀ। 5, 5।
ਥੱਲਾ ਛੱਡ ਦੇਣਾ ਯਾਰ, ਛੱਡ ਦੇਣਾ ਥੱਲੇ ਯਾਰ, ਥੱਲਾ ਛੱਡ ਦੇਣਾ ਕਹਿੰਦਾ ਯਾਰ।
ਨੂੰ ਰੇਟ ਟਿੱਪੂ ਵੇਖ।
5, ਇਹ 2705 ਬੋਲਦਾ ਕੋਈ
ਆ ਬੋਲਦਾ।
5
ਬੋਲੂਗਾ ਬੋਲੀ ਆ।
ਬੋਲੀ ਹੈ, ਇਹਦੀ ਬੋਲੀ ਹੈ।
5 5 5 5 5 ਰੁਪਏ, 5 ਰੁਪਏ, 5 ਰੁਪਏ, 5 ਰੁਪਏ। 2705 ਰੁਪਏ। ਇਹ 2705 ਵਿਕਦੀ ਹੈ ਵੀ, ਪੁੱਛ ਵੀ ਉਹਨੂੰ।
ਲਓ ਜੀ, ਇਹ ਢੇਰੀ ਦੀ 2700 ਤੇ 5 ਰੁਪਏ। ਕੱਲ ਇਹ ਜਿਹੜੀ ਮੀਂਹ ਦੀ ਲਪੇਟ ਦੇ ਵਿੱਚ ਆ ਗਈ ਸੀ, ਮੀਂਹ ਦੇ ਕਾਰਨ ਜਿਹੜੀ ਗਿੱਲੀ ਹੋ ਗਈ ਸੀ ਫੁੱਲ ਢੇਰੀ। ਦੇਖੋ, ਉਹ ਪੱਟ ਕੇ ਦੇਖਿਆ ਤੇ ਬਹੁਤ ਜਾਣੇ ਜਿਹੜੇ ਦਾਣੇ ਥੱਲੋਂ ਗਿੱਲੇ ਨਿਕਲੇ ਆ ਤੇ ਇਹਦੇ ਕਰਕੇ ਰੇਟ ਦਾ ਘਟ ਗਿਆ ਸੀ, 2700 ਤੇ 5 ਰੁਪਏ ਰਹਿ ਗਈ ਜੀ। ਮੀਂਹ ਦੇ ਕਾਰਨ ਬਹੁਤ ਜ਼ਿਆਦਾ ਗਿੱਲੀ ਹੋਈ ਜੀ 1509।
2400, 2400, 2400, 2400, 2400।
ਰੇਟ ਮੈਨੂੰ ਤਾਂ ਜਾਊਗਾ, ਅਗਲਾ ਕਹਿੰਦਾ ਭੈਣ ਚੋਦ ਦੇ ਭਾਵੇਂ ਸੀ ਯਾਰ।
ਹਾਂ, ਬੋਲਣ ਲੱਗ ਜਾ।
ਨਹੀਂ ਨਾ।
2400, 2400, 2400, 2400, 50, 2500, 2500, 50, 2600, 2705।
ਦੇ ਦੇ ਦੇ, ਨੇੜੇ ਵਾਲੇ ਨਹੀਂ ਚਾਹੀਦੀ।
ਇਹ ਤਾਂ ਉੱਡੀ ਚ ਖੋਲ ਦੂਗਾ, ਇਹਦਾ ਨਾਲ ਮੇਰੇ ਜਾਣ ਦਾ ਟਾਈਮ ਲੱਗ ਜਾਂਦਾ।
ਨਹੀਂ, 5000 ਕੱਟਣੀ ਹੋਣਗੇ ਕੋਈ। ਹਾਂ।
5, 5, 10, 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
ਬਾਊ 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 ਜੀ।
10।
ਕੁਝ ਨਹੀਂ, ਇਸ ਭਾਜ ਆਉਂਦਾ ਕੀ ਹੈ?
10, 10, 10, 10, 10, 10, 10, ਇੱਕ ਦਾ ਖੜਾ 10, 10। ਹਾਂਜੀ ਬਾਊ ਜੀ, 2710 ਰੁਪਏ, 10, 10 ਆਂਟੀ ਬੋ, 10, 10, ਇਹ ਦੇਣੀ ਹੈ, 10, 10, 10, 25, 25, 25, 25। ਇਹ 2725 ਬੋਲਦਾ ਕੋਈ ਜੀ? ਅੱਜ 2725 ਬੋਲਦਾ ਰਾਹੁਲ, ਅੱਜ 2725।
ਲਓ ਜੀ, ਆਹ ਢੇਰੀ ਦੀ ਜਿਹੜੀ 2700 ਤੇ 25 ਰੁਪਏ ਲੱਗ ਗਈ ਜੀ, ਕਿਉਂਕਿ ਇਹ ਵੀ ਕੱਲ ਜਿਹੜੀ ਮੀਂਹ ਦੀ ਲਪੇਟ ਦੇ ਵਿੱਚ ਆ ਗਈ, ਗਿੱਲਾ ਹੋ ਗਿਆ। ਗਿੱਲੇ ਹੋਣ ਦੇ ਕਾਰਨ ਜਿਹੜਾ ਰੇਟ ਅੱਜ ਡਾਊਨ ਹੋ ਗਿਆ ਜੀ, 2700 ਤੇ 25 ਰੁਪਏ ਲੱਗੀ ਹੈ ਜੀ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ।